ਤੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੀ ਕਵਿਤਾ ਦਾ ਸਿਰਲੇਖ ਹੈ ਜੀ ਸਾਂਝ ਕੇਂਦਰ। ਵਿਹੜੇ ਵਿੱਚ ਪੱਕਦੀਆਂ ਸੀ ਰੋਟੀਆਂ, ਵਿਹੜੇ ਵਿੱਚ ਪੱਕਦੀਆਂ ਸੀ ਰੋਟੀਆਂ, ਸਾਂਝਾ ਲੱਗਿਆ ਇੱਕ ਤੰਦੂਰ ਸੀ ਹੁੰਦਾ। ਕਿਸੇ ਘੱਟ ਪਾਇਆ, ਕਿਸੇ ਵੱਧ ਪਾਇਆ, ਕਿਸੇ ਘੱਟ ਪਾਇਆ, ਕਿਸੇ ਵੱਧ ਪਾਇਆ, ਬਾਲਣ ਵਿੱਚ ਹਿੱਸਾ ਜਰੂਰ ਸੀ ਹੁੰਦਾ। ਕਿਸੇ ਦੀ ਪਕਾਈ ਰੋਟੀ ਕੌਣ ਖਾ ਗਿਆ, ਕਿਸੇ ਦੀ ਪਕਾਈ ਰੋਟੀ ਕੌਣ ਖਾ ਗਿਆ, ਅਜਿਹਾ ਨਾ ਮਨ ਵਿੱਚ ਕੋਈ ਗਰੂਰ ਸੀ ਹੁੰਦਾ। ਸਾਂਝਾ ਲੱਗਿਆ ਇੱਕ ਤੰਦੂਰ ਸੀ ਹੁੰਦਾ। ਇੱਕ ਦੂਜੇ ਦੀ ਵਟਾ ਕੇ, ਇੱਕ ਦੂਜੇ ਦੀ ਵਟਾ ਕੇ ਖਾ ਲੈਣੀ ਸਬਜ਼ੀ, ਇੱਕ ਦੂਜੇ ਦੀ ਵਟਾ ਕੇ ਖਾ ਲੈਣੀ ਸਬਜ਼ੀ, ਉਸ ਦਾ ਇੱਕ ਵਖਰਾ ਹੀ ਸਰੂਰ ਸੀ ਹੁੰਦਾ। ਸਾਂਝਾ ਲੱਗਿਆ ਇੱਕ ਤੰਦੂਰ ਸੀ ਹੁੰਦਾ। ਅਮਰ ਇਹ ਸੀ ਸੱਚਾ ਸਾਂਝ ਕੇਂਦਰ, ਅਮਰ ਇਹ ਸੀ ਸੱਚਾ ਸਾਂਝ ਕੇਂਦਰ, ਜਿੱਥੇ ਨਾ ਕੋਈ ਛੋਟਾ ਨਾ ਕੋਈ ਹਜ਼ੂਰ ਸੀ ਹੁੰਦਾ। ਸਾਂਝਾ ਲੱਗਿਆ ਇੱਕ ਤੰਦੂਰ ਸੀ ਹੁੰਦਾ। ਸਤਿ ਸ੍ਰੀ ਅਕਾਲ, ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ ਜੀ ਅਮਰ ਸਿੰਘ ਅਮਰਸਰ ਜੀ। ਤੇ ਮੈਂ ਬੇਨਤੀ ਕਰਾਂਗਾ ਹੁਣ ਜੀ ਰਾਜ ਦਵਿੰਦਰ ਬਿਆਸ ਜੀ ਤੋਂ ਸਾਡੇ ਕੋਲ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੀ ਰਚਨਾ ਲੈ ਕੇ ਆਉਣ। ਔਰ ਸਾਰੇ ਜਿਹੜੇ ਕਵੀ ਜਨ ਬਈ ਆਪਣੀ ਰਚਨਾ ਵੀਰ ਭੈਣ ਤਿਆਰ ਰੱਖਣ, ਕਿਉਂਕਿ ਜਿੱਥੇ ਜਿੱਥੇ ਜਿਹਨੂੰ ਸਮਾਂ ਜਿਵੇਂ ਜਿਵੇਂ ਦਿੱਤਾ ਗਿਆ ਉਹ ਆਪਾਂ ਦੇਵਾਂਗੇ। ਅਹ ਗੁਸਤਾਖੀ ਮਾਫ ਜੀ, ਅਸੀਂ ਥੋੜੀ ਜਿਹੀ ਤਬਦੀਲੀ ਕਰਨੀ ਚਾਹੁੰਦੇ ਹਾਂ। ਅਹ ਸਾਡੇ ਵਿਚਕਾਰ ਉਸਤਾਦ ਗਜ਼ਲਗੋ ਬਿੱਕਰ ਵਿਜੋਗੀ ਜੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਪ੍ਰਧਾਨਗੀ ਮੰਡਲ ਦੇ ਵਿੱਚ ਸ਼ਾਮਲ ਹੋਣ। ਹਰਦੇਵ ਜੀ ਲੈ ਕੇ ਆਓ ਉਹਨਾਂ ਨੂੰ। ਅਹ ਮੈਡਮ ਸੰਤੋਸ਼ ਤੇ ਸੁਖਵਿੰਦਰ ਕੌਰ ਸੁੱਖੀ ਜੀ ਸਾਡੇ ਵਿਚਕਾਰ ਪਹੁੰਚ ਚੁੱਕੇ ਹੈ। ਸ਼ੈਰੀ ਕਟਾਰੀਆ ਜੀ ਉਹਨਾਂ ਦੇ ਨਾਲ ਗਾਇਕਾ ਉਹ ਵੀ ਪਹੁੰਚ ਚੁੱਕੇ ਆ, ਉਹਨਾਂ ਦਾ ਇੱਥੇ ਆਉਣ ਤੇ ਜੀਓ ਆਇਆਂ ਧੰਨਵਾਦ। ਚਾਹ ਪੀ ਲਓ ਭੈਣ, ਫਿਰ ਵਾਰੀ ਤੁਹਾਡੀ ਕਦੇ ਵੀ ਆ ਸਕਦੀ ਸ਼ੈਰੀ ਜੀ। ਆਓ।
ਇੱਧਰ ਹੀ।